ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪੋਸਟ ਪਾਈ ਹੈ ਜੀ ਫਰੀਦਕੋਟ ਦੇ MP ਸਾਹਿਬ ਸਰਦਾਰ ਸਰਬਜੀਤ ਸਿੰਘ ਜੀ ਖਾਲਸਾ। ਇਹ ਉਹੀ MP ਹੈ ਜੀ ਜਿਹਦੇ ਭਰਾ ਨੇ ਆਸਟ੍ਰੇਲੀਆ ਤੋਂ ਕਿਹਾ ਸੀ ਜਾਂ ਇੰਡੀਆ ਵਿੱਚ ਰਹਿੰਦੀ ਇੱਕ ਭੈਣ ਨੇ ਕਿਹਾ ਸੀ ਕਿ ਸਾਡੇ ਭਰਾ ਸਰਬਜੀਤ ਨੇ ਸਾਡੀ ਕੋਠੀ ਦੱਬੀ ਹੋਈ ਹੈ, ਸਾਡਾ ਹਿੱਸਾ ਨਹੀਂ ਦਿੰਦਾ। ਅੱਛਾ, ਇਹ ਉਹ MP ਵੀ ਹੈ ਜਿਹੜਾ ਕਹਿੰਦਾ ਸੀ ਨਹੀਂ, ਡੋਡੇ ਤਾਂ ਰਗੜੇ ਰਗੜਾਏ ਆਉਂਦੇ ਆ, ਮਿਕਸੀ ਤਾਂ ਕਦੇ ਨਾ ਕਦੇ ਵਰਤ ਲਈਦੀ ਹੈ, ਜਿਹੜਾ ਕੋਠੀ ਵਿੱਚ ਕਬੂਤਰ ਵੀ ਰੱਖਦਾ ਰਿਹਾ, ਇਹ ਉਹ MP ਹੈ। ਅੱਛਾ, ਇਹਨੇ ਪੋਸਟ ਪਾ ਕੇ ਪਤਾ ਕੀ ਕਿਹਾ? ਕਹਿੰਦਾ ਤਰਨ ਤਾਰਨ ਤੋਂ ਜਿਹੜੀ ਜਿਮਨੀ ਚੋਣ ਹੈ ਨਾ, ਉਹ ਪੱਚੀ ਹਜ਼ਾਰ ਦੀ ਲੀਡ ਦੇ ਨਾਲ ਜਿੱਤਾਂਗੇ। ਜਿਹੜੇ ਉਹ ਸਨੀ ਦੇ ਭਰਾ ਮਨਦੀਪ ਨੂੰ ਟਿਕਟ ਦਿੱਤੀ ਹੈ ਨਾ ਤਰਨ ਤਾਰਨ ਤੋਂ, ਉਹਦੀ ਗੱਲ ਕਰਦਾ ਹੈ। ਕਹਿੰਦਾ ਪੱਚੀ ਹਜ਼ਾਰ ਦੀ ਲੀਡ ਦੇ ਨਾਲ ਜਿੱਤਾਂਗੇ। ਇਹ ਜਦੋਂ ਫੁਕਰੀ ਮਾਰੀ ਹੈ ਨਾ, ਉਦੋਂ ਦੋ ਚਾਰ ਕਾਰਡ ਵੱਧ ਲੱਗੇ ਹੋਣਗੇ, ਦਿਸਿਆ ਨਹੀਂ ਸਾਹਮਣੇ ਕੋਈ। ਅੱਛਾ, ਹੁਣ ਨਾ ਇਹਨਾਂ ਦੋਨਾਂ ਨੂੰ ਚੈਲੰਜ ਹੈ, ਸਰਬਜੀਤ ਨੂੰ ਸਰਬਜੀਤ ਨੂੰ ਜਿਹੜੇ MP ਨੇ ਫਰੀਦਕੋਟ ਦੇ, ਤੇ ਮੂਤਪਾਲ ਨੂੰ। ਤੁਹਾਨੂੰ ਫਰੀਦਕੋਟ ਵਾਲੇ ਵੋਟਾਂ ਪਾ ਕੇ ਵੀ ਪਛਤਾਉਂਦੇ ਆ, ਖਡੂਰ ਸਾਹਿਬ ਵਾਲੇ ਵੀ ਵੋਟਾਂ ਪਾ ਕੇ ਪਛਤਾਉਂਦੇ ਆ। ਤੁਸੀਂ ਪੱਚੀ ਹਜ਼ਾਰ ਦੀ ਗੱਲ ਕਰਦੇ ਨਾ ਵੀ ਜਿੱਤਾਂਗੇ, ਤੁਸੀਂ ਫਰੀਦਕੋਟ ਦੇ ਤੇ ਖਡੂਰ ਸਾਹਿਬ ਦੇ ਹਲਕੇ ਵਿੱਚੋਂ ਕਿਸੇ ਪਿੰਡ ਵਿੱਚੋਂ ਮੈਂਬਰ ਜਿੱਤ ਕੇ ਦਿਖਾਓ, ਜਿੰਨੇ ਕ ਇਹਨਾਂ ਦੋਨਾਂ ਹਲਕਿਆਂ ਦੇ ਵਿੱਚੋਂ ਮੈਨੂੰ ਫੋਨ ਆਏ। ਫਰੀਦਕੋਟ ਸਰਬਜੀਤ ਨੂੰ ਭੇਜ ਦਿਓ, ਕਿਸੇ ਪਿੰਡ ਵਿੱਚੋਂ ਮੈਂਬਰ ਬਣ ਕੇ ਦਿਖਾਵੇ। ਮੂਰਖ ਬਣਾਤਾ ਤੁਸੀਂ ਉਦੋਂ। ਉਦੋਂ ਮਾੜਾ ਜਿਹਾ ਘਰ ਵਾਲੀ ਰੋ ਪਈ, ਮੈਂ ਤਾਂ ਆਪਣੀਆਂ ਟੂਮਾਂ ਵੇਚ ਕੇ ਗੱਡੀ 'ਚ ਤੇਲ ਪਾਇਆ ਸੀ, ਘਰ ਗਹਿਣੇ ਪਿਆ, ਖਾਣ ਨੂੰ ਰੋਟੀ ਨਹੀਂ, ਦੁੱਧ ਦਾ ਪੈਕਟ ਫਰਿੱਜ ਵਿੱਚ ਨਹੀਂ ਹੁੰਦਾ ਸੀ। ਇਦਾਂ ਦੀਆਂ ਗੱਲਾਂ ਕਰੀਆਂ, ਰੋ ਪਿੱਟ ਕੇ ਲੋਕ ਇਮੋਸ਼ਨਲ ਹੋ ਗਏ, ਵੋਟਾਂ ਪਾ ਕੇ ਲੋਕ ਪਛਤਾਉਂਦੇ ਆ। ਤੇ ਜਿਹੜਾ ਮੂਤਪਾਲ ਡਿਬਰੂਗੜ੍ਹ ਬੈਠਾ ਉਹ ਤਾਂ ਹੁਣ ਜੁੱਤੀਆਂ ਪੈਣਗੀਆਂ। ਆ ਜਿਹੜੇ ਇਕੱਠ ਕਰੀ ਫਿਰਦੇ ਨੇ, ਝੰਡੇ ਚੱਕੀ ਫਿਰਦੇ ਨੇ, ਇਹ ਜਿਹੜੀ ਕਤੀੜ ਹੈ ਬਾਹਲੀ ਨਹੀਂ ਹੈਗੀ, ਇਹ ਪੰਜ ਸੱਤ ਸੌ ਹੈ ਹੁਣ ਵੱਧ ਤੋਂ ਵੱਧ, ਇਹਦੋਂ ਵੱਧ ਨਹੀਂ। ਉਹ ਇਕੱਠ ਦਿਖਾ ਦਿੰਦੇ ਨੇ ਬਸ। ਮੈਂ ਖਡੂਰ ਸਾਹਿਬ ਦੇ ਤੇ ਫਰੀਦਕੋਟ ਦੇ ਲੋਕਾਂ ਨੂੰ ਬੇਨਤੀ ਕਰਨੀ, ਵੀ ਤੁਸੀਂ ਜਿਹੜੀਆਂ ਵੋਟਾਂ ਪਾਈਆਂ ਸੀ ਉਹਦਾ ਕੋਈ ਬੈਨੀਫਿਟ ਮਿਲਿਆ? ਕਦੇ ਵੀ ਨਹੀਂ ਮਿਲਣਾ, ਗਲਤੀ ਕਰ ਬੈਠੇ। ਤੇ ਹੁਣ ਇਹੀ ਜਿਹੜੀ ਗਲਤੀ ਹੈ ਨਾ, ਜਿਹੜੇ ਖਡੂਰ ਸਾਹਿਬ ਤੇ ਫਰੀਦਕੋਟ ਦੇ ਲੋਕਾਂ ਨੇ ਕੀਤੀ ਸੀ, ਉਹ ਤਰਨ ਤਾਰਨ ਵਾਲੇ ਕਦੇ ਨਹੀਂ ਕਰਨਗੇ। ਇੱਕ ਬੇਨਤੀ ਕਰਨੀ ਹੈ, ਸਰਕਾਰ ਕਿਹਦੀ ਹੈ? ਝਾੜੂ ਪਾਰਟੀ ਦੀ, ਆਮ ਪਾਰਟੀ ਦੀ। ਮੰਨ ਲਓ ਗੱਲ, ਜੇ ਜਿਹੜਾ ਸਨੀ ਦਾ ਭਰਾ ਹੈ ਮਨਦੀ ਮਨਜੀਤ ਮਨਦੀਪ ਪਤਾ ਨਹੀਂ, ਤੇ ਜੋ ਜਿੱਤ ਗਿਆ ਉਹ ਕੀ ਕਰੂਗਾ? ਅੱਛਾ, ਮੈਂ ਕਥਾ ਕਰਦਾ ਰਿਹਾ, ਗੱਲ ਮੈਨੂੰ ਚੇਤੇ ਆ ਜਾਂਦੀ ਹੈ। ਜਦੋਂ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਸਨੀ ਦੇ ਘਰ ਵਾਲੀ ਨੂੰ ਸਾਹਮਣੇ ਲਿਆਤਾ, ਬੀਬੀ ਦੇ ਦਸਤਾਰ ਬੰਨੀ ਹੈ ਗੋਲ, ਉਹ ਬੋਲੇਗੀ ਬੋਲੇਗੀ, ਜਿੰਨਾ ਕੁ ਉਹਨੂੰ ਕਮਰੇ 'ਚ ਬਹਿ ਕੇ ਪੜ੍ਹਾਇਆ ਸੀ, ਲਿਖਾਇਆ ਸੀ, ਉਹ ਭੁੱਲ ਗਈ ਉੱਥੇ ਆ ਕੇ। ਫਿਰ ਇੱਕ ਚੌਧਰੀ ਪਿੱਛੇ ਬੈਠਾ ਬੋਲਦਾ, ਉਹ ਸੁਨੇਹਾ ਲਾਇਆ ਤੁਹਾਨੂੰ ਸਨੀ ਨੇ, ਵੀ ਪੂਰੇ ਪੰਥ ਨੂੰ ਸੁਨੇਹਾ ਲਾਇਆ ਸਨੀ ਨੇ, ਉਹ ਭੁੱਲ ਗਈ ਬੀਬੀ ਉੱਥੇ। ਜਾਣੀ ਕਿ ਆਹ ਲੋਕਾਂ ਦੀਆਂ ਇਹਨਾਂ ਦੀਆਂ ਕਰਤੂਤਾਂ ਨੇ। ਕੌਣ ਨੇ ਇਹ? ਪੰਥਕ। ਤੇ ਚਲੋ ਉਹਦਾ ਕੋਈ ਨਹੀਂ, ਹਲੇ ਪਰਿਵਾਰ ਨੂੰ ਪਤਾ ਨਹੀਂ ਇੰਨਾ, ਵਰਤ ਲੈਂਦੇ ਨੇ ਕਿਹੜੇ ਘੜੰਮ ਚੌਧਰੀ ਜਿਹੜੇ ਮੂਹਰੇ ਹੁੰਦੇ, ਵਰਤਣ ਦੀ ਕੋਸ਼ਿਸ਼ ਕਰਦੇ ਆ, ਪਰ ਹੁਣ ਲੋਕਾਂ ਨੂੰ ਪਤਾ ਲੱਗ ਗਿਆ। ਜਿਹੜਾ ਇਹਨੇ ਦਾਅਵਾ ਕੀਤਾ ਨਾ ਕਿ ਪੱਚੀ ਹਜ਼ਾਰ ਵੋਟ ਦੇ ਨਾਲ ਜਿੱਤਾਂਗੇ, ਇਹ ਦੋਨਾਂ ਨੂੰ ਚੈਲੰਜ ਕੀਤਾ ਹੈ, ਸਰਬਜੀਤ ਨੂੰ ਵੀ ਕੀਤਾ ਹੈ, ਅੰਮ੍ਰਿਤਪਾਲ ਨੂੰ ਵੀ ਕੀਤਾ ਹੈ, ਵੀ ਜਿਹੜੇ ਫਰੀਦਕੋਟ ਤੇ ਖਡੂਰ ਸਾਹਿਬ ਦੇ ਪਿੰਡਾਂ ਵਿੱਚੋਂ ਤੁਸੀਂ ਦੋਨੇ ਜਿੱਤੇ ਹੋ ਨਾ, ਉੱਥੇ ਹੁਣ ਵੜ ਕੇ ਨਾ ਕਿਸੇ ਪਿੰਡ ਵਿੱਚੋਂ ਮੈਂਬਰ ਬਣ ਕੇ ਦਿਖਾਓ, ਲੋਕਾਂ ਨੂੰ ਜਾ ਕੇ ਪੁੱਛੋ ਵੀ ਕਿੰਨੇ ਕੁ ਸਾਡੇ ਨਾਲ ਖੜੋਗੇ, ਅਗਲੇ ਨੂੰ ਪਤਾ ਲੱਗ ਗਿਆ। ਐਮਪੀ ਕੋਟੇ ਦੇ ਵਿੱਚ ਨਾ ਇਲਾਜ ਵਾਸਤੇ ਇੱਕ ਐਮਪੀ ਦੀ ਚਿੱਠੀ ਦੀ ਲੋੜ ਹੁੰਦੀ ਹੈ, ਲੱਖਾਂ ਰੁਪਈਆਂ ਦਾ ਫਾਇਦਾ ਹੋ ਜਾਂਦਾ। ਉਹ ਇਹਨਾਂ ਪਾਵਰਾਂ ਨੂੰ ਨਾ ਤਾਂ ਸਰਬਜੀਤ ਵਰਤ ਸਕਦਾ, ਨਾ ਅੰਮ੍ਰਿਤਪਾਲ ਵਰਤ ਸਕਦਾ, ਇਹਨਾਂ ਚੋਂ ਕੋਈ ਨਹੀਂ ਵਰਤ ਸਕਦਾ। ਇਹ ਗੱਲਾਂ ਉੱਥੋਂ ਦੇ ਲੋਕ ਦੱਸ ਰਹੇ ਆ। ਜਿਹੜਾ ਪੈਸਾ ਇਹਨਾਂ ਕੋਲੇ ਆਉਂਦਾ, ਉਹ ਪੈਸਾ ਪਿੰਡਾਂ ਵਿੱਚ ਹੀ ਵੰਡਦੇ ਨਹੀਂ। ਅੰਮ੍ਰਿਤਪਾਲ ਵਾਲਾ ਤਾਂ ਬੰਦ ਹੀ ਹੈ, ਉਹ ਤਾਂ ਦਿੰਦੇ ਨਹੀਂ ਕਿਉਂਕਿ ਉਹ ਕਿਹੜਾ ਬਾਹਰ ਹੈ। ਜਿਹੜਾ ਇਹਨੂੰ ਆਉਂਦਾ, ਇਹਨੂੰ ਉਹਨਾਂ ਨੇ ਇਹ ਕਿਹਾ ਹੋਇਆ ਵੀ ਜਿਹੜਾ ਫੰਡ ਆਉਂਦਾ ਖਾਈ ਚੱਲ, ਤੇ ਤੈਨੂੰ ਅਸੀਂ ਲੋਕ ਸਭਾ ਦੇ ਵਿੱਚ ਬੋਲਣ ਵਾਸਤੇ ਟਾਈਮ ਤਾਂ ਦੇਣਾ ਨਹੀਂ, ਨਾ ਹੀ ਇਹ ਬੋਲੇ ਤੇ ਨਾ ਹੀ ਇਹ ਬੋਲ ਸਕਦਾ। ਇਹ ਸੱਚਾਈ ਹੈ। ਪੰਜਾਬ ਦੇ ਲੋਕੋ, ਇੱਕ ਬੇਨਤੀ ਹੈ, ਇਹ ਉਹ ਲੋਕ ਨੇ ਜਿਨ੍ਹਾਂ ਦੀਆਂ ਕਰਤੂਤਾਂ ਕਰਕੇ ਨਾ ਪੰਜਾਬ ਦੇ ਵਿੱਚ ਅੱਤਵਾਦ ਆਇਆ।
ਜਿਹੜੀ ਖਾਲੜਾ ਸਾਹਿਬ ਨੇ ਪੱਚੀ ਹਜ਼ਾਰ ਲਾਸ਼ਾਂ ਦੀ ਸ਼ਨਾਖਤ ਕੀਤੀ ਸੀ ਨਾ ਪੰਜਾਬ ਪੁਲਿਸ ਦੇ ਫੇਕ ਐਨਕਾਊਂਟਰਾਂ ਦੀ, ਉਹ ਸਭ ਕੁਝ ਇਹਨਾਂ ਲੋਕਾਂ ਦੀਆਂ ਕਰਤੂਤਾਂ ਕਰਕੇ ਹੋਇਆ। ਪੰਜਾਬ ਨੇ ਉਹ ਜਿਹੜਾ ਸੰਤਾਪ ਹੰਢਾਇਆ ਨਾ, ਜਿਨ੍ਹਾਂ ਨੂੰ ਪਤਾ ਹੈ ਉਹ ਬੰਦੇ ਇੰਨੀ ਨਫ਼ਰਤ ਕਰਦੇ ਆ ਇਹਨਾਂ ਲੋਕਾਂ ਦੇ ਨਾਲ, ਮੈਂ ਕਹਿੰਦਾ ਤੁਸੀਂ ਜ਼ਿਕਰ ਹੀ ਨਹੀਂ ਕਰ ਸਕਦੇ। ਇਹ ਲੋਕ ਅੰਦਰ ਖਾਤੇ ਕਿੱਥੇ ਖੜਦੇ ਨੇ ਤੁਹਾਨੂੰ, ਜਾਂ ਇਹ ਕਹਿ ਲਈਏ ਹਾਥੀ ਦੇ ਖਾਣ ਵਾਲੇ ਦੰਦ ਹੋਰ, ਦਿਖਾਉਣ ਵਾਲੇ ਦੰਦ ਹੋਰ। ਅੰਦਰ ਖਾਤੇ ਸਰਕਾਰਾਂ ਦੀਆਂ ਕਠਪੁਤਲੀਆਂ ਨੇ ਤੇ ਲੋਕਾਂ ਵਿੱਚ ਪੰਥਕ ਪੰਥਕ ਕਰਕੇ ਵੋਟਾਂ ਲੈ ਕੇ ਆਪਣਾ ਉੱਲੂ ਸਿੱਧਾ ਕਰ ਲੈਂਦੇ ਆ। ਇਹ ਸ਼ਰੇਆਮ ਪਤਾ ਲੋਕਾਂ ਨੂੰ। ਤੇ ਹੁਣ ਜਿਹੜਾ ਸਨੀ ਦਾ ਪਰਿਵਾਰ ਹੈ, ਮੰਨ ਲਓ ਗੱਲ ਜੇ ਉਹ ਜਿੱਤ ਜਾਂਦਾ, ਮੰਨ ਲਓ ਗੱਲ ਜੇ ਉਹ ਜਿੱਤ ਜਾਂਦਾ, ਪਹਿਲੀ ਗੱਲ ਤਾਂ ਇਹ ਗੱਲ ਹੋ ਨਹੀਂ ਸਕਦੀ। ਤੇ ਉਹਦੇ ਹੱਥ ਪੱਲੇ ਕੀ ਹੈ? ਉਹਨੂੰ ਰਾਜਨੀਤੀ ਬਾਰੇ ਕਿੰਨਾ ਕੁ ਪਤਾ ਹੈ? ਉਹ ਕਿਹੜਾ ਮੁੱਦਾ ਹੈ ਜਿਹੜਾ ਉਹਦੇ ਕਹਿਣ ਤੇ ਹੱਲ ਹੋ ਜਾਊਗਾ? ਉਹ ਕਿਹੜੇ ਮੁੱਦੇ ਜਿਹੜੇ ਸਰਬਜੀਤ ਦੇ ਕਹਿਣ ਤੇ ਤੇ ਅੰਮ੍ਰਿਤਪਾਲ ਦੇ ਕਹਿਣ ਤੇ ਹੱਲ ਹੋ ਗਏ? ਕੁਛ ਮਿਲਿਆ ਅੱਜ ਤੱਕ? ਹਾਂ, ਦੋ ਚਾਰ ਸੌ ਬੰਦਿਆਂ ਤੇ ਪਰਚੇ ਹੋ ਗਏ, ਕਈਆਂ ਦੇ ਪਾਸਪੋਰਟ ਰੁਕ ਗਏ। ਜਦੋਂ ਪਰਚਾ ਪੈ ਜਾਂਦਾ ਉਦੋਂ ਪਾਸਪੋਰਟ ਨਹੀਂ ਬਣਦਾ। ਕਈਆਂ ਦੀਆਂ ਮੈਰਿਜਾਂ ਮੂਰਜਾਂ ਹੋਈਆਂ ਸੀ ਬਾਹਰ ਕੁੜੀਆਂ ਦੇ ਨਾਲ, ਉਹ ਸਾਰਾ ਕੁਛ ਖੱਖਰ ਪੱਖਰ ਜਿਵੇਂ ਕਹਿੰਦੇ ਸਭ ਕੁਛ ਖਰਾਬ ਹੋ ਗਿਆ। ਇਹ ਨੁਕਸਾਨ ਜ਼ਰੂਰ ਹੋ ਗਿਆ। ਤੇ ਇਹ ਜਿਹੜੀਆਂ ਫੁਕਰੀਆਂ ਮਾਰਦਾ ਨਾ, ਇਹ ਫੁਕਰੀਆਂ ਉਦਾਂ ਨਹੀਂ ਮਾਰਦਾ, ਇਹਨੂੰ ਚੌਵੀ ਘੰਟੇ ਮੇਰੇ ਨਾਲ ਛੱਡੋ ਇਕੱਲੇ, ਫਿਰ ਪਤਾ ਲੱਗੂ ਫੁਕਰੀਆਂ ਮਾਰਦਾ। ਕਿਉਂਕਿ ਚੌਵੀ ਘੰਟਿਆਂ ਵਿੱਚ ਇਹਨੂੰ ਪੰਜ ਸੱਤ ਵਾਰ ਤੇ ਭੁੱਕੀ ਖਾਣੀ ਪੈਂਦੀ ਹੈ। ਜਦੋਂ ਕਿਤੇ ਮੇਰੇ ਵਰਗੇ ਨਾਲ ਰਿਹਾ, ਅਸੀਂ ਖਾਣ ਨਹੀਂ ਦੇਣੀ, ਫਿਰ ਬਿਆਨ ਦੇ ਕੇ ਦਿਖਾਵੇ। ਜਦੋਂ ਵੀ ਇਹ ਬਿਆਨ ਦਿੰਦਾ, ਇਹਦੇ ਪੰਜ ਚਾਰ ਕਾਰਡ ਲੱਗੇ ਹੁੰਦੇ ਨੇ, ਇਹ ਤਾਂ ਬਿਆਨ ਦਿੰਦਾ। ਇਹਨੂੰ ਪਤਾ ਹੀ ਨਹੀਂ ਵੀ ਜਦੋਂ ਇਹ ਐਮਪੀ ਬਣਿਆ ਉਦੋਂ ਹੋ ਕੀ ਗਿਆ। ਇਹ ਪਿੱਟ ਗਿਆ ਮਾੜਾ ਜਿਹਾ, ਘਰ ਵਾਲੀ ਰੋ ਪਈ ਤੇ ਉਦੋਂ ਲੋਕ ਇਮੋਸ਼ਨਲ ਹੋ ਗਏ ਤੇ ਵੋਟ ਪਾਤੀ। ਚਲੋ ਕੋਈ ਨਹੀਂ ਭਰਾਵਾ, ਤੈਨੂੰ ਵੋਟਾਂ ਪੈ ਗਈਆਂ, ਤੂੰ ਐਮਪੀ ਬਣ ਗਿਆ, ਪੰਜ ਸੱਤ ਕਰੋੜ ਰੁਪਈਆ ਤੂੰ ਕਮਾ ਲੇਗਾ ਪੰਜ ਸਾਲ ਦੇ ਵਿੱਚ, ਵੱਧ ਵੀ ਕਮਾ ਸਕਦਾ, ਤੇਰੀ ਪੱਕੀ ਪੈਨਸ਼ਨ ਲੱਗ ਜੂਗੀ, ਤੇਰੀ ਰੋਟੀ ਬਣ ਜੂਗੀ ਉਮਰ ਭਰ ਵਾਸਤੇ, ਸ਼ੁਕਰ ਕਰ। ਤੇ ਪੰਥ ਦਾ ਨਾ ਠੇਕੇਦਾਰ ਬਣ ਕੇ ਐਵੇਂ ਯੂਥ ਨੂੰ ਗੁੰਮਰਾਹ ਨਾ ਕਰੋ ਤੇ ਪੰਜਾਬ ਦੀ ਰਾਜਨੀਤੀ ਨੂੰ ਗੰਧਲਾ ਨਾ ਕਰੋ। ਤੁਸੀਂ ਪੰਜਾਬ ਦਾ ਜਿੰਨਾ ਮਲੀਆਮੇਟ ਕੀਤਾ, ਕੌਮ ਦਾ ਮਲੀਆਮੇਟ ਕੀਤਾ, ਇੰਨਾ ਨੁਕਸਾਨ ਕੋਈ ਗੈਰ ਵੀ ਨਹੀਂ ਕਰ ਸਕਦਾ। ਇਹ ਸੱਚਾਈ ਹੈ।
ਹੁਣ ਚੈਲੰਜ ਦੇਖੋ ਕੀਤਾ, ਕਹਿੰਦਾ ਪੱਚੀ ਹਜ਼ਾਰ ਵੋਟ ਦੇ ਨਾਲ ਜਿਤਾਵਾਂਗੇ ਤਰਨ ਤਾਰਨ ਸੀਟ ਤੋਂ। ਇਹ ਕਹਿੰਦਾ ਪੰਥਕ ਸੀਟ ਹੈ, ਪੂਰਾ ਪੰਥ ਨਾਲ ਖੜਾ ਹੈ। ਕਿਹੜਾ ਪੰਥ ਹੈ? ਪੰਥ ਦੀ ਹਾਲਤ ਤਾਂ ਸੌ ਭੰਤੇ ਅਚਾਰ ਵਰਗੀ ਹੈ। ਆ ਤੂੰ ਸੁਣਿਆ ਜਿਹੜੇ ਰੇਹੜੀਆਂ ਤੇ ਆਉਂਦੇ ਹੁੰਦੇ ਆ, ਡੇਲਿਆਂ ਦਾ ਅਚਾਰ, ਕਰੇਲਿਆਂ ਦਾ ਅਚਾਰ, ਢਿਊ ਦਾ ਅਚਾਰ, ਅੰਬ ਦਾ ਅਚਾਰ, ਔਲੇ ਦਾ ਅਚਾਰ, ਮਿਰਚਾਂ ਦਾ ਅਚਾਰ, ਇੱਦਾਂ ਉਹ ਹੋਕਾ ਦਿੰਦਾ ਨਾ। ਹੁਣ ਪੰਥ ਵਾਲੇ ਪਾਸੇ ਆ ਜਾਓ, ਮੂਤਪਾਲ ਦਾ ਪੰਥ, ਨੀਟੇ ਦਾ ਪੰਥ, ਬਾਦਲਾਂ ਦਾ ਪੰਥ, ਮਾਨ ਦਾ ਪੰਥ, ਢੀਂਡਸਿਆਂ ਦਾ ਪੰਥ, ਬਟਾਲੇ ਦਾ ਪੰਥ, ਹੋਰ ਪਤਾ ਨਹੀਂ ਕਿੰਨੇ ਕੁ ਪੰਥ ਨੇ। ਪੰਥ ਦੀ ਹਾਲਤ ਤੁਸੀਂ ਆਹ ਕੀਤੀ ਹੋਈ ਹੈ। ਕਿਹੜੇ ਪੰਥ ਤੁਸੀਂ ਗੱਲ ਕਰਦੇ? ਸ਼ਰਮ ਨਹੀਂ ਆਉਂਦੀ ਤੁਹਾਨੂੰ ਪੰਥ ਕਹਿੰਦਿਆਂ ਨੂੰ? ਇੰਨੀ ਕੁ ਲਾਭ ਬਹੁਤ ਹੈ। ਅੱਗੇ ਫੇਰ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।